ਪੰਜਾਬੀ ਜਗਤ ਵਿੱਚ ਇੱਕ ਵੱਡਾ ਘਾਟਾ ਪਿਆ ਵਾ। ਸੁਰਜੀਤ ਪਾਤਰ ਜੀ ਦਾ ਅੱਜ ਸਵੇਰੇ ਜਿਹੜਾ ਵਾ ਦੇਹਾਂਤ ਹੋ ਗਿਆ ਵਾ।
ਉਹਨਾਂ ਦੇ ਘਰੋਂ ਫੋਨ ਆਇਆ ਵੀ ਉਹ ਉੱਠ ਨਹੀਂ ਰਹੇ ਤੇ ਮੇਰਾ ਘਰ ਤਕਰੀਬਨ ਦਸ ਮਿੰਟ ਦੀ ਦੂਰੀ ਤੇ ਆ, ਮੈਨੂੰ ਵੀਹ ਪੱਚੀ ਮਿੰਟ ਲੱਗ ਗਏ ਆਉਣ ਨੂੰ। ਡਾਕਟਰ ਨੇ ਉਹਨਾਂ ਨੇ ਕਿਹਾ ਵੀ ਹੀ is no ਮੋਰ। ਉਸ ਤੋਂ ਬਾਅਦ ਸਾਰਿਆਂ ਨੂੰ ਇੰਟੀਮੇਟ ਕੀਤਾ। ਇਸ ਤਰ੍ਹਾਂ ਸੁੱਤੇ ਪਏ ਜਿਵੇਂ ਇੱਕ ਆ ਕੇ ਘਰ 'ਚ ਸੁੱਤੇ ਨੇ, ਪਤਾ ਨਹੀਂ ਹੁਣ ਉੱਠ ਜਾਣਾ। ਇਹੋ ਜਿਹੀ ਰੂਹ ਪਵਿੱਤਰ ਉਹ ਅੱਜ ਸਾਰਿਆਂ ਨੂੰ ਸਾਨੂੰ ਛੱਡ ਕੇ ਚਲੇ ਗਈ। ਉਹਨਾਂ ਨੇ ਹਰਕਦਾ ਕੀਤਾ, ਕਦੀ ਕਿਸੇ ਤੋਂ ਉਹਨਾਂ ਨੇ ਪਾਣੀ ਦਾ ਗਲਾਸ ਜ਼ਿੰਦਗੀ 'ਚ ਨਹੀਂ ਬੇਲੋੜਾ ਪੀਤਾ ਹੋਣਾ, ਨਾ ਹੀ ਕਦੀ ਕਿਸੇ ਦੇ ਗਏ ਨੇ। ਵਾਹਿਗੁਰੂ ਕਰੇ ਅਕਾਲ ਪੁਰਖ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਸਵਾਸ ਬਖਸ਼ੇ।
ਪਦਮ ਸ਼੍ਰੀ ਸੁਰਜੀਤ ਪਾਤਰ ਅੱਜ ਸਾਡੇ ਵਿੱਚ ਨਹੀਂ ਰਹੇ ਨੇ। ਅੱਜ ਸਵੇਰੇ ਜਿਹੜੇ ਵਾ ਉਹਨਾਂ ਨੇ ਆਖਰੀ ਸਾਹ ਜਿਹੜਾ ਵਾ ਆਪਣੇ ਘਰ ਦੇ ਵਿੱਚ ਲਿੱਤੇ ਨੇ। ਤਾਂ ਅੰਤਿਮ ਸੰਸਕਾਰ ਕਦੋਂ ਕੀਤਾ ਜਾਵੇਗਾ, ਤਾਂ ਪੂਰੀ ਜਾਣਕਾਰੀ ਲਵਾਂਗੇ। ਉਹਨਾਂ ਦੇ ਪਰਿਵਾਰਕ ਮੈਂਬਰ, ਉਹਨਾਂ ਦੇ ਦੋਸਤ ਅੱਜ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਹੇ ਨੇ, ਤਾਂ ਗੱਲਬਾਤ ਕਰ ਲੈਂਦੇ ਆ। ਸਰ, ਸੁਰਜੀਤ ਪਾਤਰ ਅੱਜ ਸਾਡੇ ਵਿੱਚ ਨਹੀਂ ਰਹੇ ਨੇ, ਬਹੁਤ ਸਾਰੀ ਕਵਿਤਾਵਾਂ ਲਿਖੀਆਂ, ਪੰਜਾਬੀ ਮਾਂ ਬੋਲੀ ਨੂੰ ਉੱਪਰ ਲੈ ਕੇ ਗਏ ਨੇ। ਅੱਜ ਸਵੇਰੇ ਉਹਨਾਂ ਦਾ ਦੇਹਾਂਤ ਹੋ ਗਿਆ। ਸੋ ਕਿਸ ਤਰ੍ਹਾਂ ਤੁਹਾਨੂੰ ਖਬਰ ਮਿਲੀ, ਕਿਸ ਤਰ੍ਹਾਂ ਸੂਚਨਾ ਮਿਲੀ ਹੈ ਸਾਰੀ?
ਦੇਖੋ ਜੀ, ਇੱਕ ਬਹੁਤ ਮੰਦਭਾਗੀ ਖਬਰ ਜਿਹੜੀ ਸਵੇਰੇ ਉਹਨਾਂ ਦੇ ਘਰੋਂ ਫੋਨ ਆਇਆ ਵੀ ਉਹ ਉੱਠ ਨਹੀਂ ਰਹੇ ਤੇ ਮੇਰਾ ਘਰ ਤਕਰੀਬਨ ਦਸ ਮਿੰਟ ਦੀ ਦੂਰੀ ਤੇ ਆ, ਮੈਨੂੰ ਵੀਹ ਪੱਚੀ ਮਿੰਟ ਲੱਗ ਗਏ ਆਉਣ ਨੂੰ। ਤੇ ਮੈਂ ਰਸਤੇ 'ਚ ਆਉਂਦੇ ਆਉਂਦੇ ਸਾਡੇ ਜਿਹੜੇ ਬਹੁਤ ਹੀ ਐਮੀਨੈਂਟ ਡਾਕਟਰ ਨੇ, ਡਾਕਟਰ ਗੁਰਪ੍ਰੀਤ ਵੰਡਰ ਜੀ ਨੂੰ ਫੋਨ ਕੀਤਾ ਹੀਰੋ ਹਾਰਟ ਵੀ ਐਂਬੂਲੈਂਸ ਭੇਜ ਦਿਓ, ਕਿਉਂਕਿ ਪਾਤਰ ਸਾਹਿਬ ਨੂੰ ਪਿਛਲੇ ਸਾਲ ਹਾਰਟ ਦੀ ਪ੍ਰੋਬਲਮ ਹੋਈ ਸੀ ਤੇ ਵੰਡਰ ਸਾਹਿਬ ਤੇ ਡਾਕਟਰ ਵਿਸ਼ਮੋਹਨ ਜੀ ਨੇ ਟਰੀਟ ਕੀਤਾ ਸੀਗਾ। ਮੈਂ ਘਰ ਪਹੁੰਚਿਆ ਵੀਹ ਕੁ ਮਿੰਟ ਤੱਕ ਤੇ ਸਾਡੇ ਸਤਿਕਾਰਯੋਗ ਆਂਟੀ ਜੀ, ਉਹਨਾਂ ਦਾ ਬੁਰਾ ਹਾਲ ਸੀਗਾ ਤੇ ਉਹਨਾਂ ਦੇ ਗੁਆਂਢ 'ਚ ਡਾਕਟਰ ਨੇ, ਉਹਨਾਂ ਨੇ ਕਿਹਾ ਵੀ ਹੀ is no ਮੋਰ। ਉਸ ਤੋਂ ਬਾਅਦ ਸਾਰਿਆਂ ਨੂੰ ਇੰਟੀਮੇਟ ਕੀਤਾ ਤੇ ਮੈਂ ਤਾਂ ਇਹੀ ਕਹੂੰਗਾ ਵੀ ਇੱਕ ਸਹੀ ਮਾਇਨੇ ਦੇ ਵਿੱਚ ਉਹ ਲੀਜੈਂਡ ਅੱਜ ਇਸ ਸਾਡੇ ਪੰਜਾਬ ਦੀ ਧਰਤੀ ਤੋਂ ਚਲੇ ਗਏ। ਇਸ ਪਵਿੱਤਰ, ਇੱਕ ਪਵਿੱਤਰ ਰੂਹ ਜਿਹਦੇ ਵਿੱਚ ਪੰਜਾਬ ਦਾ ਸੱਭਿਆਚਾਰ ਹੀ ਅੱਜ ਗਵਾਚ ਗਿਆ ਆ। ਮੈਂ ਅਰਦਾਸ ਕਰਦਾ ਅਕਾਲ ਪੁਰਖ ਵਾਹਿਗੁਰੂ ਕੋਲ ਕਿ ਉਹਨਾਂ ਦੇ ਦੋਨੇ ਸੁਪੁੱਤਰ ਅੰਕੁਰ ਸਿੰਘ ਪਾਤਰ ਤੇ ਮਨਰਾਜ ਸਿੰਘ ਪਾਤਰ ਨੂੰ ਉਹਨਾਂ ਦੇ ਸਿਰ ਤੇ ਉਹਨਾਂ ਦੇ ਪਿਤਾ ਜੀ ਦਾ ਆਸ਼ੀਰਵਾਦ ਬਣਿਆ ਰਹੇ ਔਰ ਪ੍ਰਮਾਤਮਾ ਕਰੇ ਉਹ ਆਪਣੇ ਪਿਤਾ ਜੀ ਦੀ ਲੀਕ ਤੇ ਅੱਗੇ ਵਧਣ, ਕਿਉਂਕਿ ਪਾਤਰ ਸਾਹਿਬ ਵਰਗੇ ਇਨਸਾਨ ਨਹੀਂ ਮਿਲਣੇ। ਉਹ ਕਹਿੰਦੇ ਆ ਵੀ ਇੱਕ ਹੁਣ ਵੀ ਦੇਖੋ ਇਸ ਤਰ੍ਹਾਂ ਸੁੱਤੇ ਪਏ ਜਿਵੇਂ ਇੱਕ ਆ ਕੇ ਘਰ 'ਚ ਸੁੱਤੇ ਨੇ, ਪਤਾ ਨਹੀਂ ਹੁਣ ਉੱਠ ਜਾਣਾ। ਇਹੋ ਜਿਹੀ ਰੂਹ ਪਵਿੱਤਰ ਉਹ ਅੱਜ ਸਾਰਿਆਂ ਨੂੰ ਸਾਨੂੰ ਛੱਡ ਕੇ ਚਲੇ ਗਈ। ਬਲਕਿ ਮੈਂ ਕਹੂੰਗਾ ਇੱਕ ਉਹ ਸ਼ਖਸੀਅਤ ਸਨ ਜਿਨ੍ਹਾਂ ਨੂੰ ਸਾਰੇ ਵਰਲਡ ਦੇ ਵਿੱਚ ਇੱਕ ਬੜੀ ਸਤਿਕਾਰ ਆਦਰ ਨਾਲ ਕਈ ਵਾਰੀ ਸਰਦੀਆਂ ਦੇ ਵਿੱਚ ਸਾਡੇ ਇੱਥੇ ਲੋਕਾਂ ਦੇ ਵਿੱਚ ਇਹ ਕੋਈ ਇੰਨਾ ਨਹੀਂ ਸੀ ਵੀ ਇੱਥੇ ਰਹਿੰਦੇ ਨੇ, ਲੇਕਿਨ ਮੈਂ ਦੱਸਣਾ ਚਾਹੁੰਦਾ ਇੰਨੇ ਐਨ ਆਰ ਆਈਜ਼ ਕਈ ਆਉਂਦੇ ਸੀ, ਕਹਿੰਦੇ ਸੰਧੂ ਸਾਹਿਬ ਸਾਨੂੰ ਮਿਲਾਓ, ਕਿਉਂਕਿ ਉਹਨਾਂ ਨੂੰ ਪਤਾ ਸੀ ਵੀ ਇਹਨਾਂ ਦੀ ਕਦਰ ਕੀ ਆ। ਉਹਨਾਂ ਦੇ ਜਿਹੜੇ ਅਲਫਾਜ਼ ਨੇ, ਉਹਨਾਂ ਦੀਆਂ ਜਿਹੜੀਆਂ ਕਵਿਤਾ ਨੇ, ਅੱਜ ਲੋਕ ਪੜ੍ਹਨ ਤੇ ਪੜ੍ਹ ਕੇ ਯਾਦ ਕਰਨ ਵੀ ਇਹ ਨੇਕ ਰੂਹ ludhiana ਦੇ ਤਿੰਨ ਸੌ ਗਜ਼ ਦੇ ਆਸ਼ਾਪੁਰੀ ਏਰੀਆ ਦੇ ਵਿੱਚ ਰਹਿੰਦੀ ਸੀ। ਕਿੰਨੇ ਕੁ ਲੁਧਿਆਣੇ ਦੇ ਲੋਕਾਂ ਨੂੰ।
ਇਹਨਾਂ ਦੀ ਕਵਿਤਾਵਾਂ ਲਿਖੀਆਂ ਹੋਈਆਂ ਵੱਡੇ ਵੱਡੇ ਲੋਕ ਜਿਹੜੇ ਪੜ੍ਹਦੇ ਸੀ, ਮੁੱਖ ਮੰਤਰੀ ਜਿਹੜੇ ਆਪਣੇ ਸਟੇਜਾਂ ਦੇ ਉੱਤੇ ਇਹਨਾਂ ਦੀ ਕਵਿਤਾਵਾਂ ਪੜ੍ਹਦੇ ਸੀਗੇ, ਪਰ ਅੱਜ ਇਹ ਪੰਜਾਬੀ ਜਗਤ ਦੇ ਵਿੱਚ ਇੱਕ ਘਾਟਾ ਜਿਹੜਾ ਪਿਆ ਵਾ, ਤਾਂ ਇਸ ਨੂੰ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਹੁਣ ਅੰਤਿਮ ਸੰਸਕਾਰ ਕਦੋਂ ਕੀਤਾ ਜਾਣਾ, ਵੀ ਕੋਈ ਫੈਸਲਾ ਲਿੱਤਾ ਗਿਆ ਪਰਿਵਾਰ ਵੱਲੋਂ?
ਹਾਂ, ਇਹ ਉਹਨਾਂ ਦੇ ਵੱਡੇ ਸੁਪੁੱਤਰ ਡਾਕਟਰ ਅੰਕੁਰ ਜਿਹੜੇ ਪਾਤਰ ਨੇ ਆਸਟ੍ਰੇਲੀਆ ਤੋਂ, ਉਹਨਾਂ ਨੇ ਕੱਲ੍ਹ ਆਉਣਾ ਤੇ ਜੋ ਉਹਨਾਂ ਦਾ ਪਰਿਵਾਰ ਇਸ ਵੇਲੇ ਇਹੋ ਜਿਹੇ ਸ਼ੌਕ 'ਚ ਹੈਗਾ, ਜੋ ਡਿਸੀਜਨ ਦੇਣਗੇ ਉਹ ਅਸੀਂ ਜ਼ਿਲ੍ਹਾ ਲੋਕ ਸੰਪਰਕ ਆਫੀਸਰ ਦੇ ਥਰੂ ਸਾਰੇ ਪੰਜਾਬ ਦੇ ਵਿੱਚ ਸੁਨੇਹਾ ਦਿਆਂਗੇ, ਕਿਉਂਕਿ ਮੈਂ ਸਮਝਦਾ ਵੀ ਉਹਨਾਂ ਨੂੰ ਹਰੇਕ ਇਨਸਾਨ ਨੇ ਆਪਣੇ ਦਿਲੋਂ ਸ਼ਰਧਾਂਜਲੀ ਦੇਣੀ ਆ, ਕਿਉਂਕਿ ਉਹਨਾਂ ਨੇ ਹਰਕ ਦਾ ਕੀਤਾ, ਕਦੀ ਕਿਸੇ ਤੋਂ ਉਹਨਾਂ ਨੇ ਪਾਣੀ ਦਾ ਗਲਾਸ ਜ਼ਿੰਦਗੀ 'ਚ ਨਹੀਂ ਬੇਲੋੜਾ ਪੀਤਾ ਹੋਣਾ, ਨਾ ਹੀ ਕਦੀ ਕਿਸੇ ਦੇ ਗਏ ਨੇ। ਵਾਹਿਗੁਰੂ ਕਰੇ ਅਕਾਲ ਪੁਰਖ ਉਹਨਾਂ ਦੀ ਰੂਹ ਨੂੰ ਆਪਣੇ ਚਰਨਾਂ 'ਚ ਸਵਾਸ ਬਖਸ਼ੇ ਤੇ ਉਹਨਾਂ ਦੇ ਦੋਨੇ ਸੁਪੁੱਤਰ ਤੇ ਉਹਨਾਂ ਦੀ ਧਰਮ ਪਤਨੀ ਤੇ ਉਹਨਾਂ ਨੂੰ ਭਾਣਾ ਬੱਲਣ ਦਾ ਬਖਸ਼ ਬਖਸ਼ੇ।
ਤਾਂ ਬਿਲਕੁਲ ਹਰ ਇੱਕ ਦੀਆਂ ਅੱਖਾਂ ਅੱਜ ਨਮ ਨੇ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ, ਕਿਉਂਕਿ ਇਹ ਜਿਹੜਾ ਵਾ ਪੰਜਾਬੀ ਜਗਤ ਦੇ ਵਿੱਚ ਇੱਕ ਵੱਡਾ ਜੋ ਘਾਟਾ ਪਿਆ ਵਾ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਘਰ ਦੇ ਅੰਦਰ ਦੀਆਂ ਤਸਵੀਰਾਂ ਨੇ। ਹਾਲਾਂਕਿ ਜੋ ਉਹਨਾਂ ਦਾ ਪਾਰਥਿਕ ਸਰੀਰ ਆ ਇਸ ਵਕਤ ludhiana ਦੇ ਡੀਐਮਸੀ ਹਸਪਤਾਲ ਦੇ ਵਿੱਚ ਰਖਵਾ ਦਿੱਤਾ ਗਿਆ ਵਾ, ਕਿਉਂਕਿ ਪਰਿਵਾਰ 'ਚ ਜੋ ਉਹਨਾਂ ਦਾ ਵੱਡਾ ਬੇਟਾ ਵਾ ਉਹ ਇਸ ਵਕਤ ਜੋ ਦੱਸਿਆ ਜਾ ਰਿਹਾ ਆਸਟ੍ਰੇਲੀਆ ਦੇ ਵਿੱਚ ਹੈ। ਉਹਨਾਂ ਦਾ ਇੰਤਜ਼ਾਰ ਜਿਹੜਾ ਵਾ ਇਸ ਵਕਤ ਕੀਤਾ ਜਾ ਰਿਹਾ ਵਾ। ਕੱਲ੍ਹ ਪੰਜਾਬ ਜਦੋਂ ਵਾਪਸ ਆਉਣਗੇ ਤਾਂ ਉਸ ਤੋਂ ਬਾਅਦ ਇਹ ਅੰਤਿਮ ਸੰਸਕਾਰ ਜੋ ਹੈ ਉਹ ਕੀਤਾ ਜਾਵੇਗਾ। ਤਾਂ ਸੁਰਜੀਤ ਪਾਤਰ ਅੱਜ ਸਾਡੇ ਵਿੱਚ ਨਹੀਂ ਹੈ, ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਘਰ ਦੇ ਵਿੱਚ ਇਸ ਵਕਤ ਹਰ ਕੋਈ ਵਿਅਕਤੀ ਜੋ ਉਹਨਾਂ ਨੂੰ ਚਾਹਣ ਵਾਲਾ ਸੀਗਾ ਉਹ ਅੱਜ ਉਹਨਾਂ ਦੇ ਘਰ ਦੇ ਵਿੱਚ ਪਹੁੰਚ ਰਿਹਾ ਵਾ। ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਦੱਸ ਦਈਏ ਕਿ ਸੁਰਜੀਤ ਪਾਤਰ ਜੀ ਦਾ ਜਨਮ ਚੌਦਾਂ ਜਨਵਰੀ ਉੱਨੀ ਸੌ ਪੰਤਾਲੀ ਈਸਵੀ ਨੂੰ ਹੋਇਆ ਸੀਗਾ। ਉੱਨੀ ਸੌ ਸੱਠ ਵਿੱਚ ਆਪਣੀਆਂ ਕਵਿਤਾਵਾਂ ਪ੍ਰਕਾਸ਼ਿਤ ਕਰਨੀਆਂ ਉਹਨਾਂ ਨੇ ਸ਼ੁਰੂ ਕੀਤੀਆਂ ਸੀਗੀਆਂ। ਤਾਂ ਅੱਜ ਉਹ ਸਾਡੇ ਵਿੱਚ ਨਹੀਂ ਆ, ਹਰ ਇੱਕ ਦੀਆਂ ਅੱਖਾਂ ਦੇ ਵਿੱਚ ਹੰਝੂ ਨੇ। ਸੋ ਉਹਨਾਂ ਦੇ ਘਰ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ। ਉਹ ਸਾਹਮਣੇ ਜੋ ਰੂਮ ਜਿੱਥੇ ਸੁਰਜੀਤ ਪਾਤਰ ਹੁਣੀ ਬੈਠ ਕੇ ਕਵਿਤਾਵਾਂ ਲਿਖਦੇ ਹੁੰਦੇ ਸੀਗੇ, ਇਸੇ ਥਾਂ ਤੇ ਆ ਕੇ ਬਹੁਤ ਸਾਰੇ ਲੋਕ ਉਹਨਾਂ ਨੂੰ ਮਿਲਦੇ ਸੀਗੇ। ਤਾਂ ਇਹ ਲਾਇਬ੍ਰੇਰੀ, ਉਹਨਾਂ ਦੀਆਂ ਜੋ ਕਿਤਾਬਾਂ, ਉਹਨਾਂ ਦੀਆਂ ਲਿਖੀਆਂ ਕਿਤਾਬਾਂ ਜਾਂ ਉਹਨਾਂ ਨੂੰ ਗਿਫਟ ਮਿਲੀਆਂ ਸੀ ਕਿਤਾਬਾਂ, ਉਹ ਤਸਵੀਰਾਂ ਅਸੀਂ ਦਿਖਾ ਰਹੇ ਹਾਂ। ਘਰ ਦੀਆਂ ਅੰਦਰਲੀਆਂ ਤਸਵੀਰਾਂ ਜੋ ਅਸੀਂ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਕੱਲ੍ਹ ਵੀ ਉਹ ਬਰਨਾਲਾ ਵਿਖੇ ਇੱਕ ਸਮਾਗਮ ਦੇ ਵਿੱਚ ਹਿੱਸਾ ਲੈ ਕੇ ਆਏ ਨੇ। ਅੱਜ ਵੀ ਸਵੇਰੇ ਉਹਨਾਂ ਨੇ ਇੱਕ ਸਮਾਗਮ ਦੇ ਵਿੱਚ ਜਾਣਾ ਸੀਗਾ, ਪਰ ਅੱਜ ਉਹ ਸਾਡੇ ਵਿੱਚ ਨਹੀਂ ਹੈ। ਤਾਂ ਇਹ ਪੰਜਾਬੀ ਜਗਤ ਵਿੱਚ ਇੱਕ ਵੱਡਾ ਘਾਟਾ ਪਿਆ ਵਾ। ਸੁਰਜੀਤ ਪਾਤਰ ਜੀ ਦਾ ਅੱਜ ਸਵੇਰੇ ਜਿਹੜਾ ਵਾ ਦੇਹਾਂਤ ਹੋ ਗਿਆ ਵਾ। ਸੋ ਅੰਤਿਮ ਸੰਸਕਾਰ ਅ, ਪਰਿਵਾਰ ਵੱਲੋਂ ਫੈਸਲਾ ਦਿੱਤਾ ਜਾਵੇਗਾ ਕਿ ਕਦੋਂ ਕੀਤਾ ਜਾਵੇਗਾ, ਕਿਉਂਕਿ ਉਹਨਾਂ ਦਾ ਵੱਡਾ ਬੇਟਾ ਜੋ ਦੱਸਿਆ ਜਾ ਰਿਹਾ ਵਾ ਇਸ ਵਕਤ ਆਸਟ੍ਰੇਲੀਆ ਦੇ ਵਿੱਚ ਹੈ। ਤਾਂ ਕੱਲ ਦੇਰ ਸ਼ਾਮ ਤੱਕ ਉਹ ਅ, ludhiana ਪੰਜਾਬ ਦੇ ਵਿੱਚ ਪਹੁੰਚੇਗਾ, ਤਾਂ ਉਸ ਤੋਂ ਬਾਅਦ ਹੀ ਇਹ ਫੈਸਲਾ ਦਿੱਤਾ ਜਾਵੇਗਾ ਕਿ ਅੰਤਿਮ ਸੰਸਕਾਰ ਕਿੰਨੇ ਵਜੇ ਕੀਤਾ ਜਾਣਾ। ਕੈਮਰਾਮੈਨ ਸਲਮਾਨ ਦੇ ਨਾਲ ਨਰਿੰਦਰ ਮਹਿੰਦਰ, jagbani ਟੀਵੀ, ludhiana.